ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਇੱਕ ਤੋਕੜ ਗੱਬਣ ਚੈੱਕ ਪਾਸ ਵੈੜ ਆ, ਇੱਕ ਬਿਲਕੁਲ ਤਾਜੀ ਸੂਈ ਆ ਤੇ ਦੋ ਨੰਬਰ ਵੀਰੇ ਗਰਮੀਆਂ ਦਾ ਤੋਹਫਾ, ਇਹ ਵੀ ਸੂਇਆ ਸਵਾਇਆ ਨਗ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ ਵੀਰੇ, ਤਿੰਨ ਨਗ ਆ ਜੀ?
ਹਾਂਜੀ ਵੀਰੇ, ਤਿੰਨ ਨਗ ਆ, ਇੱਕ ਤੋਕੜ ਗੱਬਣ ਵੈੜ ਆ ਜੀ, ਇੱਕ ਮੰਨ ਕੇ ਚੱਲ ਦੋ ਕੁ ਮਹੀਨੇ ਦੀ ਸਾਹੀਵਾਲ ਸੂਈ ਸਵਾਈ ਆ, ਇੱਕ ਤਾਜੀ ਵੱਛੀ ਸੂਈ ਸਵਾਈ, ਦੂਜਾ ਸੂਆ।
ਹੂੰ ਠੀਕ ਆ ਜੀ। ਕਿੱਧਰੋਂ ਕਰਕੇ ਸ਼ੁਰੂ?
ਇਹ ਤੁਸੀਂ ਕਰ ਲਓ ਬਈ ਸਾਹੀਵਾਲ।
ਠੀਕ ਆ। ਸੂਆ ਕਿੰਨਵਾਂ ਬਾਈ ਇਹਦਾ?
ਤੀਜਾ ਸੂਆ ਤਾਂ ਵੀਰੇ ਹੋਊਗੀ ਯਾਰ।
ਕਦੋਂ ਸੂਈ ਆ ਜੀ ਇਹ?
ਦੋ ਮਹੀਨੇ ਦਾ ਹੋ ਗਏ ਨੇ ਬਾਈ, ਦੋ ਢਾਈ ਮਹੀਨੇ।
ਬੱਚਾ ਕੀ ਆ?
ਮਗਰ ਬੱਚਾ ਹੀ ਆ।
ਬੱਚੇ ਤੇ ਹੀ ਮਿਲਦੀ ਆ?
ਬੱਚੇ ਤੇ ਹੀ ਮਿਲਦੀ ਵੀਰੇ।
ਕਿੰਨਾ ਨੈਟ ਦੁੱਧ ਤਿਆਰ ਆ?
ਅੱਠ ਲੀਟਰ ਆ ਵੀਰੇ, ਹਜੇ ਕੱਲ ਰਾਤ ਹੀ ਆਈ ਆ।
ਹੂੰ
ਮੰਨ ਕੇ ਚੱਲ ਬਾਈ ਬਹੁਤ ਜ਼ਿਆਦਾ ਮਾਲ ਚੋਂ ਜਾਂ ਕਾਈ ਵੀ ਉਹ ਜੇ ਘਰੋਂ ਹੀ ਆ।
ਹੂੰ
ਚਾਰ ਦਿਨ ਬੈਠ ਸਾਹਮਣੇ ਵਾਲੀ ਦੁੱਧ ਦੇ ਦੂਗੀ ਚੰਗਾ।
ਹੂੰ
ਬਾਹਲਾ ਨਹੀਂ ਆਪਾਂ ਕਹਿੰਦੇ ਦਸ ਬਾਰਾਂ ਕਿਲੋ ਤਾਂ ਦਊਗੀ, ਹੁਣ ਅੱਠ ਕਿਲੋ ਬਈ ਠੰਡਾ ਕਰਕੇ ਜਿਹੜਾ ਚੋ ਲੈਣਾ।
ਹੂੰ। ਜੋਖ ਦਾਂਗੇ।
ਝੂਠ ਨਹੀਂ ਮਾਰਨਾ, ਜਾਂ ਜਿਹੜਾ ਹੈਗਾ ਉਹੀ ਆ, ਭਾਵੇਂ ਜਿਹੜਾ ਦਸ ਡੰਗ ਚੋਈ ਚੱਲੇ।
ਠੰਡ ਠੰਡੀ ਮਿੱਠੀ ਦੀ ਗਾਰੰਟੀ ਆ?
ਆ ਪੂਰੀ ਬਾਈ ਮਿਲਦੀ, ਪਰ ਬੱਚੇ ਤੇ ਬੱਚਾ ਛੱਡ ਕੇ।
ਮਿਲੂ ਬੱਚੇ ਤੇ, ਇਹਨਾਂ ਨੇ ਬੱਚੇ ਤੇ ਮਿਲਣਾ।
ਹਾਂ ਹਾਂ, ਬੱਚਾ ਛੱਡ ਕੇ ਫੇਰ ਨਿਆਣਾ ਪਾਈਦਾ, ਉਹ ਠੰਡੀ ਬਥੇਰੀ ਆ।
ਹੂੰ ਠੀਕ, ਤੋਰ ਕੇ ਦਿਖਾ ਦੀ ਵੀਰੇ। ਪਰ ਹੋਊ ਦੁੱਧ ਹਨਾ ਬਾਈ ਮੱਝਾਂ ਵਰਗਾ ਹੀ।
ਮੱਝਾਂ ਵਰਗਾ ਕਿਆ ਦਾ ਬੜਾ ਕਿਆ ਵੀਰੇ।
ਹੂੰ ਮੱਝਾਂ ਨਾਲੋਂ ਵੀ ਸੰਗਣਾ।
ਹਾਂ, ਕਿਉਂਕਿ ਦੁੱਧ ਯਾਰ ਬਾਈ ਇੰਨਾ ਕਿਆ ਥੋੜਾ ਜਿਹਾ ਅੱਠ ਅੱਠ ਕਿਲੋ ਆ ਦੁੱਧ ਦਾ ਬਾਈ, ਫਿਰ ਖੀਰ ਵਰਗਾ ਹੀ ਦਊਗੀ।
ਠੀਕ ਆ, ਫੁੱਲ ਫੈਟ ਵਾਲਾ ਹੀ ਆ ਹੂੰ ਠੀਕ ਆ। ਥਣਾਂ ਦਾ ਵਾਧਾ ਘਾਟਾ ਭੂਰ ਚਿੱਟਾ ਫੁੱਲ ਗਾਰੰਟੀ।
ਇਹ ਐ ਨਹੀਂ ਗੱਲ ਹੈ ਕਿ ਜਿਹੜਾ ਭੈਣ ਭਰਾ ਹੇਠਾਂ ਬਹਿ ਗਿਆ ਉੱਠ ਖੜੂ, ਬੜਾ ਚੰਗਾ ਚਵਾ ਲੱਗਿਆ, ਬਾਕੀ ਮੋਟੀ ਧਾਰ ਉਂਗਲ ਵਰਗੀ।
ਹੂੰ ਥਣ ਵੀ ਪੂਰਾ ਮੋਟਾ ਲੱਗਿਆ ਵਾ ਹਨਾ।
ਹਾਂ, ਮਈਆਂ ਵਾਲੀ ਚਵਾਈ।
ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨਾ, ਸੋਹਣਾ ਸਾਈਜ਼ ਆ ਥਣਾਂ ਦਾ। ਬੈਕ ਸਾਈਡ ਤੋਂ ਚੈੱਕ ਕਰ ਲਓ, ਐਂਡ ਕੱਲਾ ਕੱਲਾ ਥਣ ਨਿਖੜਮਾ, ਹੱਥੀ ਚਵਾਈ ਵਾਲਾ।
ਹੱਥ ਪਤਾ
ਬਾਕੀ ਮੋਟਾ ਥਣ ਆ, ਮੱਝਾਂ ਵਰਗਾ ਹੀ ਦੁੱਧ ਆ। ਬੱਚਾ ਛੱਡੋ ਬਹਿ ਜਾਓ। ਇਹ ਵੀਰੇ ਜਿਹੜੀਆਂ ਬਰੀਡਾਂ ਹੁੰਦੀਆਂ ਬੱਚਾ ਭਾਲਦੀਆਂ ਹੀ ਹੁੰਦੀਆਂ, ਇਹ ਜ਼ਰੂਰੀ ਆ। ਛੋਟਾ ਜਿਹਾ ਭਾਅ ਜਿਹੜੇ ਲੈਣੇ ਆ, ਯੈਸ ਤੇ ਨੋ।
ਬਰਾੜਾ ਮੁੱਲ ਕਰੋੜਾਂ ਦਾ ਅਠਾਈ ਆ, ਛੱਬੀ ਦੀ ਵੜ ਦੇ ਦਾਂਗੇ।
ਹੂੰ ਬੱਚਿਆਂ ਵਾਲੇ ਮੁੱਲ 'ਚ ਜਾਣੀ ਹੈ।
ਮਾ ਯਾਰ ਹੁਣ ਆਪਾਂ ਹੁਣ ਕਿਹਨੇ ਦੇਣਾ ਬਈ ਯਾਰ।
ਹੂੰ ਹੂੰ
ਬਾਕੀ ਗੱਲ ਸੁਣ ਹੁਣ, ਤੀਹ ਤੀਹ ਪੈਂਤੀ ਪੈਂਤੀ ਐ ਨੂੰ ਸਾਲ ਸਾਲ ਦੀਆਂ ਤੋਕੜਾਂ ਗਾਈਆਂ ਵਿਕੀ ਜਾਂਦੀਆਂ, ਜਿਹਦੇ ਮਗਰ ਸਬੂਤ ਹੀ ਹੈ ਨੀ, ਜਿਹਦੇ ਮਗਰ ਇਹਦੇ ਮਗਰ ਸਬੂਤ ਤਾਂ ਖੜਾ ਸਾਰਾ ਕੁਝ ਸਾਹਮਣੇ ਸ਼ੀਸ਼ਾ ਤਾਂ ਹੈਗਾ।
ਖਾਲੀ ਬੱਚੀ ਮਿਲਦੀ ਹੈ। ਹੂੰ ਸਬੂਤ, ਹਾਂ ਸੀਸਾ ਤਾਂ ਹੈਗਾ।
ਬੱਚੇ ਦਾ ਵਸਾਹ ਨਹੀਂ ਕਰਦੀ ਬਈ, ਹੇਠਾਂ ਛੱਡ ਕੇ ਚਵਾ ਕੇ ਦਊਂਗਾ ਆਪਾਂ।
ਹੂੰ ਇਹ ਤਾਂ ਫਿਰ ਬਈ ਛੱਡਣਾ ਪੈਣਾ, ਜੇ ਕੋਈ ਕਹੂ ਬੱਚਾ ਮੈਂ ਨਹੀਂ ਲੈਣਾ ਤਾਂ ਬੱਚਾ ਲੈਣਾ ਹੀ ਪੈਣਾ ਬਾਈ।
ਹਾਂ, ਬਾਕੀ ਬਾਈ ਟੀਕਾ ਭਰਾਇਆ ਥੋੜੇ ਦਿਨ ਹੋਏ ਆ, ਦੇਣੀ ਖਾਲੀ ਕਰਕੇ।
ਹੂੰ ਠੀਕ ਆ। ਦੋ ਨੰਬਰ ਨਗ ਜਿਹੜਾ ਬਾਈ।
ਇਹ ਦੂਜਾ ਸੂਆ ਵਹਿੜ ਸੂਈ ਆ ਵੀਰੇ,
ਹੂੰ
ਕੱਲ ਸ਼ਾਮ ਦੀ ਸੂਈ ਆ।
ਠੀਕ ਆ।
ਮਗਰ ਆ ਗਈ ਵੀਰੇ ਵੱਛੀ, ਸੈਕਸਡ ਸੀਮਨ ਦੀ ਆ।
ਹੂੰ ਠੀਕ ਆ।
ਵਰਲਡ ਵਰਲਡ ਦਾ ਖਣੀ ਕਿਹੜਾ ਆਖਿਆ ਸੀਗਾ ਉਹਨਾਂ ਨੇ ਮੇਰੇ।
ਵਰਲਡ ਵਾਈਡ ਦਾ ਇਹਦਾ ਹੈਗਾ।
ਹਾਂ, ਮੇਰੇ ਕੋਲ ਫੋਟੋ ਹੈਗੀ ਆ, ਜਿਹੜਾ ਭੈਣ ਭਰਾ ਲਊਗਾ ਤੇ ਮੇਰੇ ਕੋਲ ਫੋਟੋ ਹੈਗੀ, ਦਿਖਾ ਦਿੰਨੇ ਆਪਾਂ।
ਠੀਕ ਆ ਜੀ। ਵਰਲਡ ਵਾਈਡ ਦੇ ਸੀਮਨ ਦੀ ਮਗਰ ਵੱਛੀ ਆ, ਜੇਰ ਕੰਪਲੀਟ ਆ ਬਾਈ।
ਚੰਗਾ ਸੀਮਨ ਵੀਡੀਓ ਹੈਗੀ ਆ ਵੀਰੇ ਆਪਣੇ ਕੋਲ।
ਠੀਕ ਆ। ਆ ਇਹਦਾ ਲੈ ਜਾਓ, ਪ੍ਰੋਪਰ ਰਿਕਾਰਡ ਲੈ ਲਿਓ ਬਾਈ ਕੋਲੋਂ ਤੁਸੀਂ। ਜਾਣੀ ਜਾਤ ਬਰੀਡ ਪੂਰੀ ਚੰਗੀ ਆ ਹਨਾ, ਆਪਦੀ ਵੀ ਉਨੀ ਚੰਗੀ ਆ ਤੇ ਬੱਚੇ ਦਾ ਤਾਂ ਵੀਰੇ ਲੇਖਾ ਹੀ ਕੋਈ ਨਹੀਂ।
ਬੱਚੇ ਦਾ ਤਾਂ ਕੋਈ ਲੇਖਾ ਹੀ ਨਹੀਂ ਵੀਰੇ।
ਹੂੰ ਬੱਚਾ ਤਾਂ ਦੋ ਘੜੀਆਂ ਬਹਿ ਕੇ ਵੇਖਣ ਵਾਲੀ ਚੀਜ਼।
ਕੁਆਲਿਟੀ ਦੇਖ ਵੱਛੀ ਦੀ, ਬੂਥੀ ਵੇਖ ਵੱਛੀ ਦੀ,
ਹੂੰ ਆਹ ਪ੍ਰਿੰਟ ਬਹੁਤ ਘੱਟ ਮਿਲਦਾ।
ਬਾਹਲਾ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਹੂੰ
ਬਾਕੀ ਬਾਈ ਸੀਮਨ ਚੰਗਾ, ਬੱਚਾ ਤਾਂ ਫਿਰ ਚੰਗਾ ਆਉਣਾ ਹੀ ਆਉਣਾ।
ਬੱਚਾ ਤਾਂ ਚੰਗਾ ਆਉਣਾ ਹੀ ਆ।
ਹੁਣ ਸੀਮਨ ਵੀ ਪੂਰਾ ਸਿਰੇ ਦਾ ਲੱਗਿਆ ਵਾ।
ਹੂੰ ਕਿੰਨਾ ਦੁੱਧ ਪਿਆ ਜੂ ਕਰਮ ਵਾਲੀ?
ਬਾਈ ਪਲੂਣ ਨੇ ਦਿੱਤਾ ਪਹਿਲੇ ਸੂਏ, ਮੰਨ ਕੇ ਚੱਲ ਦੱਸਿਆ ਉਹਨਾਂ ਨੇ ਜਿੱਥੋਂ ਲਈ ਆ, ਉਹ ਕਹਿੰਦੇ ਪੱਚੀ ਛੱਬੀ ਲੀਟਰ ਚੋਇਆ ਸੀ।
ਹੂੰ ਹੁਣ ਕਿੰਨਾ ਕੁ ਕੱਢਿਆ?
ਬਾਈ ਹਜੇ ਤਾਂ ਮੈਂ ਦਸ ਦਸ ਬਾਰਾਂ ਕਿਲੋ ਚੋਲਿਆ,
ਠੀਕ ਆ।
ਥੱਲੇ ਛੱਡ ਗਿਆ ਜੇ, ਖਾਲੀ ਨਹੀਂ ਕੀਤੀ।
ਖਾਲੀ ਤਾਂ ਕਿੱਥੇ ਆਉਣੀ ਬਈ।
ਜੇਰ ਦੀ ਵੀਡੀਓ ਪ੍ਰੋਪਰ ਆਪਣੇ ਫੋਨ 'ਚ ਬਣੀ ਪਈ ਆ, ਜਿਹੜਾ ਭੈਣ ਭਰਾ ਖਰੀਦੂਗਾ ਆਪਾਂ ਦੇ ਦਾਂਗੇ ਉਹਨੂੰ, WhatsApp ਹੀ ਕਰ।
ਠੀਕ ਆ। ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਰੱਸੇ ਵਰਗੀ। ਬੱਚਾ ਵੀਰੇ ਮਗਰ ਟੌਪ ਦਾ, ਸੋਹਣਾ ਤੇ ਸ਼ਾਨਦਾਰ ਵੱਡਾ ਹਵਾਨਾ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਰੰਗ ਕੁਆਲਿਟੀ ਵੀਰੇ ਇਹਦੀ ਪੂਰੀ ਚੰਗੀ ਆ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ।
ਦੁੱਧ ਤੁਹਾਡੀ ਸੇਵਾ ਸੰਭਾਲਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ, ਸੋਹਣਾ ਤੇ ਸ਼ਾਨਦਾਰ ਵੱਡਾ ਹਵਾਨਾ, ਪੱਟਾਂ 'ਚ ਫਸਿਆ ਪਿਆ। ਪ੍ਰੋਪਰ ਖਾਲੀ ਨਹੀਂ ਹੋਈ, ਦਸ ਕੁ ਕਿਲੋ ਬੋਲੀ ਪਈ ਆ, ਆਪਾਂ ਦਸ ਦਾ ਕੇ ਆਪਾਂ ਕੱਢ ਲਈ ਆ, ਚੰਗਾ ਕੇ ਚੋਈ ਆ।
ਥੱਲੇ ਚੰਗਾ ਕੇ ਚੋਈਏ ਵੀਰੇ। ਹਾਂ, ਆਣਾ ਮੈਂ ਥੱਲੇ ਹੀ ਪਿਆਤਾ ਸੀ ਬੱਚੇ ਨੂੰ ਦੁੱਧ, ਮੈਂ ਕਿਹਾ ਚੱਲ ਠੰਡ ਜੀ ਰਹਿ ਜੂਗੀ ਇਹਦੀ।
ਠੀਕ ਆ ਬਾਈ। ਹੂੰ ਠੀਕ ਆ ਬਾਈ। ਬਾਕੀ ਹਵਾਨਾ ਤੁਸੀਂ ਵੇਂਜਣਾ ਭਰਿਆ ਪਿਆ, ਇਹ ਹੁੰਦੀਆਂ ਬਰੀਕੀ ਦੀਆਂ ਨਿਸ਼ਾਨੀਆਂ। ਤੇ ਬੱਚੇ ਦੇ ਦਰਸ਼ਨ ਇੱਕ ਵਾਰੀ ਤੁਸੀਂ ਫੇਰ ਪਾ ਲਓ। ਜਿਹੜੇ ਬਰੀਡਰ ਬੰਦੇ ਹੋਣਗੇ ਉਹਨਾਂ ਨੂੰ ਤਾਂ ਵੀਰੇ ਦੱਸਣ ਦੀ ਲੋੜ ਹੀ ਨਹੀਂ।
ਬਰਾੜਾ ਬਾਹਲਾ ਨਹੀਂ ਮੈਂ ਕਹਿੰਦਾ, ਆਉਂਦੇ ਸੂਏ ਨੂੰ ਦੋਨੇ ਮਾਵਾਂ ਧੀਆਂ ਦੋ ਲੱਖ ਦਾ ਮਾਲ ਤਿਆਰ ਹੋ ਜਾਊਗਾ।
ਬੱਚੀ ਤਾਂ ਮਿਲਣੀ ਨਹੀਂ ਬਾਈ, ਛੇ ਮਹੀਨਿਆਂ ਨੂੰ ਤਾਂ ਇਹੋ ਜਿਹੀ ਬੱਚੀ ਨੂੰ ਲੋਕੀ ਭੱਜੇ ਫਿਰਨੇ ਆ। ਆਹ ਪ੍ਰਿੰਟ ਕਿੱਥੇ ਮਿਲਦਾ? ਜਾਇਜ਼ ਡਿਮਾਂਡ ਜਿਹੜੇ ਲੈਣੇ ਆ।
ਪਚਾਨਵੇਂ ਚ ਕਰੂੰਗਾ ਵੀਰੇ ਮਾਨ ਤਾਨ, ਮੁੱਲ ਨਹੀਂ ਕਰਨਾ, ਜੇ ਮੁੱਲ ਕਰਾਉਣਾ ਤਾਂ ਇੱਕ ਪੰਜ ਆ,
ਅੱਛਾ, ਪਚਾਨਵੇਂ ਚ ਮਾਣ ਤਾਣ ਕਰ ਦਾਂਗੇ।
ਬਸ ਪਚਾਨਵੇਂ ਛੋੜ ਖੁੱਲੀ ਕਰ ਦੂੰਗਾ।
ਠੀਕ ਆ ਬਾਈ। ਨਾਗ ਨੰਬਰ ਆ ਗਿਆ ਬਾਈ ਆਪਣਾ ਤਿੰਨ। ਇਹ ਤੋਕੜ ਗੱਬਣਾ ਜੀ।
ਇਹ ਪਹਿਲਾ ਸੂਆ ਵੀਰੇ, ਤੋਕੜ ਗੱਭਣ,
ਠੀਕ ਆ। ਦੰਦੋ ਜੀ?
ਦੰਦੋਂ ਵੀਰੇ ਚੌਗੀ ਆ, ਰੀਜਨਲ ਚਾਰ ਦੰਦ ਵੱਛੀ ਆ।
ਠੀਕ ਆ। ਕਿੰਨੇ ਸਮੇਂ ਦੀ ਗੱਭਣ?
ਇਹ ਵੀਰੇ ਤਿੰਨ ਮਹੀਨੇ ਤੋਂ ਥੋੜੇ ਦਿਨ ਘੱਟ ਆ, ਪੰਜ ਚਾਰ ਕੁ ਦਿਨ।
ਘਟਦੇ ਆ ਢਾਈਆਂ ਜੋ ਟੱਪੀ, ਪੌਣੇ ਇੱਕ ਤਿੰਨਾਂ ਦੀ ਮੰਨ ਕੇ ਆ ਜੇ।
ਹਾਂ, ਢਾਈਆਂ ਤੋਂ ਟੱਪੀ ਵੀ ਆ ਆਪਣੀ। ਹਾਂ, ਪੌਣੇ ਕੁ ਤਿੰਨਾਂ ਦੀ ਮੰਨ ਲੈ ਵੀ ਆਪਣੀ ਚੈੱਕ ਕਰਾਈ ਆ ਵਧੀਆ ਸ਼ਹਿਰੀ ਸਰਕਾਰੀ ਡਾਕਟਰ ਤੋਂ।
ਹੂੰ
ਕੋਈ ਕੋਈ ਵੀ ਭੈਣ ਭਰਾ ਖਰੀਦਦਾ ਵੀ ਆਪਦੀ ਚੈੱਕ ਕਰਾ ਕੇ ਲੈ ਜੇ ਆਪਣੇ ਘਰੋਂ, ਹੁਣ ਆਪਣੀ ਗਾਰੰਟੀ ਘਰ ਤੋਂ ਕੋਈ ਹੋਊਗੀ।
ਠੀਕ ਆ। ਠੀਕ ਆ। ਬਾਕੀ ਥਣਾਂ ਦੀ ਬਿਲਕੁਲ ਓਕੇ ਆ।
ਥਣਾ ਦੀ ਓਕੇ ਆ ਵੀਰੇ ਜਮਾਂ, ਸੀਲ ਠੰਡੀ ਜਿੰਨੀ ਕਹਿ ਲਾ ਉਨੀ ਪੀੜ੍ਹੀ ਤੇ ਬਹਿ ਕੇ ਚਵਾਉਂਗਾ।
ਹੂੰ ਹੂੰ ਦੁੱਧ ਕਿੰਨਾ ਤਿਆਰ ਆ?
ਦੁੱਧ ਬਰਾੜਾ ਜੇ ਮੈਂ ਕਹਿਣਾ ਦਾ ਸੱਚ ਨਹੀਂ ਮੰਨਣ ਜਿੱਡਾ ਅੱਗੇ ਦਾ ਭਾਂਡਾ।
ਹੂੰ।
ਦੁੱਧ ਚੌਦਾਂ ਲੀਟਰ ਤਿਆਰ ਆ।
ਜੋਖ ਦਾਂਗੇ।
ਹਾਂ, ਭਾਵੇਂ ਕਿਲੋ ਵਾਲਾ ਘੱਟ ਮੰਨ ਲੈ ਵੀ ਮੈਂ ਬਾਲਟੀ ਭਰ ਦਿੰਦੀ, ਭਰਦੀ ਜਮਾ।
ਹੂੰ।
ਹੁਣ ਅਗਲਾ ਸੱਚ ਨਾ ਮੰਨੂਗਾ, ਵੇਲਾ ਪਤਾ ਨਹੀਂ ਕਿੱਥੋਂ ਦੁੱਧ ਕੱਢਦੀ, ਕਰਮ ਵਾਲੀਆਂ ਬੁੱਕ ਦਿੰਦੀ ਬਾਲਟੀ।
ਫੈਟ ਲੇਵੇ ਦੀ ਆ। ਅੱਛਾ, ਠੀਕ ਆ।
ਹਾਂ, ਤੇਰਾਂ ਮੰਨ ਕੇ ਆਉਣ ਯਾਰ ਬਾਈ, ਭਾਵੇਂ ਦੀ ਚਾਰ ਡੰਗ ਚੋ ਲੈਣ, ਟਾਈਮ ਤੋਂ ਟਾਈਮ ਆਪਾਂ ਚਵਾ ਕੇ ਦੇਵਾਂਗੇ।
ਤੇਰਾਂ ਚ ਠੀਕ, ਤੋਰ ਕੇ ਦਿਖਾ ਦੀ ਵੀਰੇ।
ਹਾਂ, ਮੈਂ ਤਾਂ ਨਾ ਖੁੱਲ ਗਿਆ ਭੱਜੂਗੀ ਕਿ ਖੋਲ ਖੋਲਦਾ।
ਕੋਈ ਗੱਲ ਨਹੀਂ, ਭੱਜ ਜੂ ਤਾਂ ਮੋੜ ਲਿਆਵਾਂਗੇ।
ਇਹ ਨਵਾਂ ਖੂਨ ਆ, ਬਸ ਛਾਲਾਂ ਮਾਰਦੀ ਆ ਯਾਰ।
ਹੂੰ, ਇਹ ਤਾਂ ਛਾਲਾਂ ਮਾਰੂਗੀ, ਜੇ ਛਾ ਅੰਦਰ ਜਾਨ ਹੋਊ ਫੇਰ ਹੀ ਛਾਲਾਂ ਮਾਰੂ, ਜੇ ਲਿੱਸੀ ਲਾਮੀ ਹੋਈ ਫੇਰ ਤਾਂ ਛਾਲਾਂ ਕਿੱਥੇ ਮਾਰ ਜੂ।
ਆ ਜਾ ਪੁੱਤ, ਨਾ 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 ਨਾ, ਆ ਜਾ ਪੁੱਤ, ਆ ਜਾ,
ਮੋੜ ਲਿਆ, ਬਸ ਮੋੜ ਲਿਆ।
ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ,
ਹੂੰ, ਕੱਚਾ ਥਾਣਾ, ਉਧਰ ਮਿੱਟੀ ਪਈ ਆ। ਠੰਡੀ ਸੀਲ ਫੁੱਲ ਆ ਬਾਈ।
ਬਸ ਪੁੱਤ ਬਸ।
ਹੂੰ, ਡਰਦੀ ਆ ਨਾ ਥੋੜਾ ਜਿਹਾ, ਕੁੱਕੜਾਂ ਤੋਂ ਡਰਦੀ।
ਥੋੜਾ ਕੁੱਕੜਾਂ ਤੋਂ ਡਰਦੀ ਆ, ਆ ਕਾਈ ਕੱਲ ਹੀ ਆ ਨਾ ਵੱਛੀ ਅਜੇ।
ਠੀਕ ਆ,
ਠੰਡੀ ਦਾ ਬਰਾੜਾ ਐ ਨਹੀਂ ਗੱਲ ਹੈਗੀ, ਆਪਾਂ ਗਾਰੰਟੀ ਹੋਊ ਆਪਣੀ।
ਆਪਾਂ ਬਾਲਟੀ ਰੱਖ ਕੇ ਚਵਾ ਦਾਂਗੇ।
ਹਾਂ ਹਾਂ, ਤਿੰਨਾਂ ਹੇਠਾਂ ਬਾਲਟੀ ਰੱਖ ਕੇ ਚਵਾਉਂਗਾ।
ਠੀਕ ਆ। ਹੂੰ, ਜਾਇਜ਼ ਡਿਮਾਂਡ ਇਹਦੀ ਲੈਣੀ ਜਿਹੜੇ
ਬਰਾੜਾ ਮੁੱਲ ਅਠਵੰਜਾ ਹਜ਼ਾਰ ਇਹਦਾ,
ਹੋ ਜੂ ਮਾਣ ਤਾਣ।
ਪਚਵੰਜਾ ਦੀ ਵੈਟ ਦਊਂਗਾ।
ਮੁੱਲ ਅਠਵੰਜਾ, ਪਚਵੰਜਾ ਹਜ਼ਾਰ ਦੀ ਵੈਟ ਦੇ ਦਾਂਗੇ।
ਹਾਂ, ਬਾਕੀ ਦੰਦ ਰੀਜਨ ਵਾਲੇ ਚਾਰ ਚਾਰ ਹੀ ਨਿਕਲਣਗੇ, ਚੌਕ ਦੇ ਵਿੱਚ ਪੱਟਦੀ ਆ।
ਠੀਕ ਆ ਬਾਈ, ਠੀਕ ਆ। ਸਟਾਰਟ ਕੀਤੇ ਆ।
ਹਾਂ, ਮਾੜੇ ਮਾੜੇ ਕੱਢੇ ਆ।
ਠੀਕ ਆ ਬਾਈ।
ਹਾਂ, ਬਾਕੀ ਬਰਾੜਾ ਤੂੰ ਕੱਦ ਦੇਖ ਲੈ ਵੱਛੀ ਦਾ ਕਿੱਡਾ, ਇੱਥੇ ਖੜਦਾ।
ਬਾਕੀ ਕੋਈ ਵੀ ਇਹ ਮੇਰੇ ਹਿਸਾਬ ਨਾਲ ਇਹਨਾਂ ਸਾਰੀਆਂ ਨਾਲੋਂ ਵੱਡੀ ਹੋਊ ਅੱਜ ਵਾਲੀਆਂ ਜੋ,
ਹਾਂ ਹਾਂ, ਫੁੱਲ ਸਾਈਜ਼ ਆ ਕੱਦ ਵੱਛੀ ਦਾ। ਤੈਨੂੰ ਮੈਂ ਦੂਜੇ ਪਾਸੇ ਇੱਕ ਮਿੰਟ ਆਏ ਪਾਸੇ ਖੜ ਕੇ ਦਿਖਾਉਣਾ, ਮੇਰਾ ਸਾਢੇ ਪੰਜ ਫੁੱਟ ਕੱਦ ਆ।
ਅੱਜ ਵਾਲੀਆਂ ਜੋ ਸਾਰੀਆਂ ਨਾਲੋਂ ਵੱਡੀ ਆ। ਹੂੰ ਹੂੰ, ਧੌਣੀ ਦਿੰਦੀ ਆ
ਲੈ ਫੁੱਲ ਸਾਈਜ਼ ਆ ਵੱਛੀ ਦਾ ਉਮਰ ਦੇ ਹਿਸਾਬ ਨਾਲ।
ਫੁੱਲ, ਹਜੇ ਹੈ ਵੀ ਦੰਦਾਂ 'ਚ, ਜਦੋਂ ਨੂੰ ਜਵਾਨ ਹੋਣਾ ਉਦੋਂ ਨੂੰ ਤਾਂ ਬਹੁਤ।
ਹਾਂ, ਕੱਦ ਬਹੁਤ ਕਰੂ ਵੱਛੀ। ਹੁਣ ਰਹੂੰਗਾ
ਬਾਕੀ ਥਣਾਂ ਦੀ ਓਕੇ ਹੋਊਗੀ। ਕੀਮਤ ਅਠਵੰਜਾ ਹਜ਼ਾਰ, ਦੇਣੀ ਕਿੰਨੀ ਆਂਦੀ? ਪਚਵੰਜਾ ਦੀ। ਠੀਕ ਆ ਬਾਈ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਪਚਵੰਜਾ ਦੀ ਦੇ ਦਾਂਗੇ ਵੀਰੇ।
ਧੰਨਵਾਦ।